ਸਾਰਿਆਂ ਨੂੰ ਜੈ ਮਸੀਹ ਦੀ। ਵਿਸ਼ਵਾਸ ਕਰਦੀ ਹਾਂ ਕਿ ਤੁਸੀਂ ਸਾਰੇ ਸਲਾਮਤ ਹੋਵੋਗੇ। ਤੇ ਇਹ ਟਾਈਮ ਹੈ ਇਸ ਵਕਤ ਰਾਤ ਦਾ, ਤੇ ਇਹ ਸ਼ਨੀਵਾਰ ਦੀ ਰਾਤ ਹੈਗੀ ਆ ਔਰ ਟਾਈਮ ਤਕਰੀਬਨ 11:30 ਜਾਂ 11:15 ਦਾ ਟਾਈਮ ਹੋ ਚੁੱਕਿਆ ਰਾਤ ਦਾ। ਔਰ ਮੈਨੂੰ ਅਚਾਨਕ ਚੇਤਾ ਆਉਂਦਾ ਕਿ ਸਵੇਰੇ ਤੇ ਚਰਚ ਲੱਗਣੀ ਆ ਤੇ ਸਵੇਰੇ ਲੰਗਰ ਵੀ ਬਣਾਉਣਾ ਹੈਗਾ। ਔਰ ਮੈਂ ਸਮਾਨ ਦੇਖਣ ਲੱਗ ਪਈ, ਸਮਾਨ ਤੇ ਦੇਖਿਆ ਤੇ ਹੈਗਾ ਤੇ ਪੂਰਾ ਸੀ, ਤੇ ਪਰ ਕੀ ਹੋਇਆ, ਜਿਹੜੀ ਦਾਲ ਮੈਂ ਭਿਉਣੀ ਸੀ ਉਹ ਮੈਨੂੰ ਚੇਤਾ ਭੁੱਲ ਗਿਆ। ਤੇ ਹੁਣ ਮੈਂ ਆਈ ਹਾਂ ਔਰ ਆਣ ਕੇ ਦਾਲ ਨੂੰ, ਜਿਹੜੀ ਮਾਵਾਂ ਦੀ ਦਾਲ ਕਾਲੀ, ਉਹਨੂੰ ਚੁੱਗ ਰਹੀ ਹਾਂ ਕਿ ਉਹਦੇ ਵਿੱਚ ਕੋਈ ਵੀ ਕੰਕੜ ਵਗੈਰਾ ਨਾ ਹੋਵੇ, ਕਿਉਂਕਿ ਇੱਦਾਂ ਹੁੰਦਾ ਜਦੋਂ ਅਸੀਂ ਖੁੱਲ੍ਹੀ ਦਾਲ ਲਿਆਉਂਦੇ ਹਾਂ ਤਾਂ ਖੁੱਲ੍ਹੀ ਦਾਲ ਵਿੱਚ ਕੁਛ ਨਾ ਕੁਛ ਹੁੰਦਾ ਹੀ ਹੈ। ਇਸ ਲਈ ਉਸ ਦਾਲ ਨੂੰ ਕੀ ਕਰੀਏ, ਸਾਫ਼ ਕਰ ਲਈਦਾ। ਅਤੇ ਇਹ ਕੰਮ ਸੀ ਮੇਰੇ ਦਿਨ ਦਾ, ਪਰ ਦਿਨੇ ਮੇਰੇ ਕੋਲ ਨਹੀਂ ਹੋ ਪਾ ਰਿਹਾ। ਮੈਂ ਕਹਿ ਨਹੀਂ ਸਕਦੀ ਕਿ ਮੈਂ ਬਿਜੀ ਸੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਜ਼ਿੰਦਗੀ ਵਿੱਚ ਕੀ ਚੱਲਦਾ ਹੈ ਨਾ। ਅਤੇ ਖੁਸ਼ੀ ਹੈ ਕਿ ਅਸੀਂ ਵਿਅਸਤ ਰਹਿੰਦੇ ਹਾਂ, ਅਸੀਂ ਸੰਸਾਰਿਕ ਕੰਮਾਂ ਵਿੱਚ ਵਿਅਸਤ ਨਹੀਂ ਹਾਂ, ਪਰ ਅਸੀਂ ਉਸ ਪਰਮੇਸ਼ਵਰ ਦੇ ਕੰਮਾਂ ਦੇ ਵਿੱਚ ਵਿਅਸਤ ਰਹਿੰਦੇ ਹਾਂ। ਅਤੇ ਹੁਣ ਮੈਂ ਧੋ ਰਹੀ ਹਾਂ ਦਾਲ, ਨਾਲ ਨਾਲ ਹੀ ਚੁੱਗ ਕੇ ਅਤੇ ਨਾਲ ਨਾਲ ਹੀ ਮੈਂ ਧੋ ਦਿੰਦੀ ਹਾਂ। ਅਤੇ ਮੈਂ ਥੋੜ੍ਹੀ ਜਿਹੀ ਵੀਡੀਓ ਵੀ ਕਲਿੱਪ ਬਣਾਈ ਹੈ, ਆਓ ਤੁਸੀਂ ਉਸ ਵੀਡੀਓ ਨੂੰ ਵੀ ਦੇਖ ਸਕਦੇ ਹੋ। ਲਾਈਕ ਜ਼ਰੂਰ ਕਰਿਓ ਚੈਨਲ ਨੂੰ, ਸਬਸਕ੍ਰਾਈਬ ਜ਼ਰੂਰ ਕਰਿਓ। ਕਿੱਦਾਂ ਦੇ ਤੁਹਾਨੂੰ ਵਲੋਗ ਲੱਗ ਰਹੇ ਨੇ ਇਹ ਵੀ ਜ਼ਰੂਰ ਆਪਣੇ ਕਮੈਂਟਸ ਬਾਕਸ ਵਿੱਚ ਸਾਨੂੰ ਦੱਸਣਾ, ਕਿਉਂਕਿ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਸਾਰੇ ਤੁਸੀਂ ਕਮੈਂਟਸ ਕਰਦੇ ਹੋ, ਅੱਛੇ ਅੱਛੇ ਰਿਪਲਾਈ ਦਿੰਦੇ ਹੋ ਔਰ ਲਾਈਕ ਵੀ ਕਰਦੇ ਹੋ, ਤਾਂ ਫਿਰ ਕੁਛ ਹੋਰ ਅੱਛਾ ਕਰਨ ਦਾ, ਕੁਝ ਦਿਖਾਉਣ ਦਾ ਮਨ ਕਰਦਾ ਕਿ ਤੁਹਾਨੂੰ ਦਿਖਾਈਏ। ਅਤੇ ਮੇਰੇ ਦਿਖਾਉਣ ਦਾ ਮਤਲਬ ਇਹੀ ਹੈ ਕਿ ਤੁਹਾਨੂੰ ਪਤਾ ਲੱਗੇ ਕਿ ਦੇਖੋ ਇੱਕ ਔਰਤ ਚਾਹੇ ਉਹ ਪਰਿਵਾਰ ਵਾਲੀ ਵੀ ਹੈਗੀ ਹੈ ਨਾ, ਉਹ ਬਹੁਤ ਕੁਛ ਕਰ ਸਕਦੀ ਹੈ, ਬਹੁਤ ਕੁਛ ਇੱਕ ਔਰਤ ਕਰ ਸਕਦੀ ਹੈ। ਪਰਮੇਸ਼ਰ ਨੇ ਉਹਦੇ ਹੱਥਾਂ ਵਿੱਚ ਬਹੁਤ ਕੁਛ ਪਾਇਆ ਹੋਇਆ। ਅਤੇ ਮੈਨੂੰ ਖੁਸ਼ੀ ਹੁੰਦੀ ਹੈ ਕਿ ਮੈਂ ਇੱਕ ਔਰਤ ਦੇ ਦਰਜੇ ਵਿੱਚ ਆਉਂਦੀ ਹਾਂ ਅਤੇ ਮੈਨੂੰ ਪ੍ਰਭੂ ਨੇ ਇੰਨਾ ਕੁਛ ਮਤਲਬ ਬਲ ਔਰ ਸ਼ਕਤੀ ਬਖਸ਼ੀ ਹੈ ਕਿ ਇਹ ਸਭ ਕੁਝ ਅੱਛੇ ਤਰੀਕੇ ਨਾਲ ਕਰ ਲਈਦਾ ਵਾ। ਅਤੇ ਉਹ ਥੋੜ੍ਹੀ ਜਿਹੀ ਕਲਿੱਪ ਬਣਾਈ ਹੈ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਅਤੇ ਕਿਉਂਕਿ ਬੱਚੇ ਹਸਬੈਂਡ ਕਿੱਥੇ ਨੇ ਉਹ ਤੁਹਾਨੂੰ ਵੀਡੀਓ ਵਿੱਚ ਦੇਖਣਾ ਕਿ ਬੱਚੇ ਕਿੱਥੇ ਨੇ, ਉਹ ਕਿਉਂ ਨਹੀਂ ਨਾਲ ਹੈਗੇ, ਹਸਬੈਂਡ ਜੀ ਕਿਉਂ ਨਹੀਂ ਨਾਲ ਹੈਗੇ।
ਸਾਰਿਆਂ ਨੂੰ ਜੈ ਮਸੀਹ ਦੀ। ਤੁਹਾਡਾ ਫਿਰ ਤੋਂ ਇੱਕ ਨਵੇਂ ਵਲੋਗ ਦੇ ਵਿੱਚ ਸਵਾਗਤ ਹੈ। ਔਰ ਇਸ ਵਲੋਗ ਦੀ ਸ਼ੁਰੂਆਤ ਰਾਤ ਦੇ 11:15 ਵਜੇ ਹੋ ਰਹੀ ਹੈ ਔਰ ਇਹ ਸ਼ਨੀਵਾਰ ਦੀ ਰਾਤ ਹੈ, 11:15 ਵਜੇ ਤੁਸੀਂ ਦੇਖ ਸਕਦੇ ਹੋ। ਔਰ ਜਿਹਦੇ ਵਿੱਚ ਬੱਚੇ ਇਸ ਟਾਈਮ ਸੌ ਚੁੱਕੇ ਦੇ ਨੇ ਤੇ ਮੈਂ ਹਜੇ ਜਾਗਦੀ ਪਈ ਹਾਂ। ਔਰ ਕਿਉਂਕਿ ਮੈਂ ਪ੍ਰੇਅਰ 'ਤੇ ਚੱਲੀ ਸੀ ਤੇ ਮੈਨੂੰ ਯਾਦ ਆ ਗਿਆ ਕਿ ਮੈਂ ਤੇ ਦਾਲ ਭਿਉਣੀ ਰੱਖਣੀ ਸੀ ਔਰ ਮਾਵਾਂ ਦੀ, ਕਿਉਂਕਿ ਕੱਲ੍ਹ ਚਰਚ 'ਚ ਲੰਗਰ ਹੈਗਾ ਤੇ ਮਾਵਾਂ ਦੀ ਦਾਲ ਮੈਂ ਭਿਓ ਕੇ ਰੱਖਣੀ ਹੈਗੀ। ਤੇ ਮੈਂ ਆ ਗਈ ਹਾਂ ਆਪਣਾ ਕੰਮ ਕਰਨ ਦੇ ਲਈ। 11 ਵਜੇ ਮੈਨੂੰ ਚੇਤਾ ਆਇਆ ਜਾ ਕੇ ਕਿ ਮੇਰਾ ਕੰਮ ਤੇ ਰਹਿ ਚੱਲਾ ਸੀ, ਜਿਹੜਾ ਕੰਮ ਮੈਂ ਕਰਨਾ ਸੀ, ਤੇ ਅਗਰ ਇਹ ਰਹਿ ਜਾਂਦਾ ਤੇ ਮੁਸ਼ਕਲ ਹੋ ਜਾਂਦਾ, ਕਿਉਂਕਿ ਸਵੇਰੇ ਫਿਰ ਇਹਨੂੰ ਬਣਦੇ ਬਣਦੇ ਟਾਈਮ ਲੱਗ ਜਾਣਾ ਸੀ। ਕਿਉਂਕਿ ਮਾਵਾਂ ਦੀ ਜਿਹੜੀ ਦਾਲ ਹੈ ਨਾ, ਉਹ ਟਾਈਮ ਲੈ ਕੇ ਬਣਦੀ ਹੈ, ਇਹਨੂੰ ਖੁੱਲ੍ਹਾ ਟਾਈਮ ਚਾਹੀਦਾ ਬਣਾਉਣ ਦੇ ਲਈ।
ਤੇ ਇਸ ਲਈ ਇਹਨੂੰ ਹੁਣ ਮੈਂ ਕੀ ਕਰ ਰਹੀ ਹਾਂ, ਚੁੱਗ ਰਹੀ ਹਾਂ। ਇੰਨਾ ਮਤਲਬ ਮੈਂ ਭੁੱਲ ਗਈ ਕਿ ਇਹਨੂੰ ਮੈਂ ਚੁਗਣਾ ਵੀ ਹੈਗਾ ਦਾਲ ਨੂੰ। ਦਿਨੇ ਨਹੀਂ ਯਾਦ ਰਿਹਾ, ਹੁਣ ਮੈਨੂੰ ਯਾਦ ਆਇਆ ਕਿ ਮੈਂ ਚੁਗਣਾ, ਚੁੱਗ ਕੇ ਫਿਰ ਮੈਂ ਇਹਨੂੰ ਧੋਣਾ, ਧੋ ਕੇ ਫਿਰ ਇਹਨੂੰ ਭਿਉਣੇ ਰੱਖਣਾ, ਤਾਂ ਕਿ ਸਵੇਰੇ ਜਦੋਂ ਇਹ ਦਾਲ ਲੰਗਰ ਵਿੱਚ ਬਣੇਗੀ ਤੇ ਟੇਸਟੀ ਬਣੇਗੀ ਤੇ ਟਾਈਮ ਘੱਟ ਲੱਗੇਗਾ। ਜੇ ਅਸੀਂ ਰਾਤ ਨੂੰ ਹੀ ਇਹਨੂੰ ਭਿਉਂ ਲਾਂਗੇ ਤੇ ਟਾਈਮ ਘੱਟ ਲੱਗੇਗਾ, ਬਚਤ ਹੋ ਜਾਏਗੀ ਟਾਈਮ ਦੀ ਵੀ ਤੇ ਬਚਤ ਹੋ ਜਾਏਗੀ ਗੈਸ ਦੀ ਵੀ, ਦੋਨਾਂ ਚੀਜ਼ਾਂ ਦੀ ਬਚਤ ਹੋ ਜਾਏਗੀ। ਤੇ ਇਹ ਦੇਖੋ, ਇੱਦਾਂ ਮੈਂ ਧੋ ਕੇ ਦੇਖੋ ਮੈਂ ਰੱਖੀ ਹੈ। ਇਹਨੂੰ ਮੈਂ ਪਹਿਲਾਂ ਚੁਣ ਲਿਆ, ਚੁਣ ਕੇ ਤੇ ਫਿਰ ਮੈਂ ਇਹਨੂੰ ਧੋ ਲਿਆ ਔਰ ਇੱਦਾਂ ਰੱਖ ਲਈ। ਔਰ ਕੁਝ ਦਾਲ ਉੱਧਰ ਦੂਜੇ ਪਤੀਲੇ ਵਿੱਚ ਆ ਔਰ ਇਹ ਸਾਰੀ ਦਾਲ ਹਜੇ ਚੁਗਣ ਵਾਲੀ ਪਈ ਆ। ਇਹਨੂੰ ਮੈਂ ਚੁੱਗ ਕੇ ਧੋ ਕੇ ਇਸ ਪਤੀਲੇ ਵਿੱਚ ਪਾ ਦੇਣਾ ਔਰ ਇਹਨੂੰ ਪਾਣੀ ਦੇ ਨਾਲ ਉੱਪਰ ਤੱਕ ਭਰ ਦੇਣਾ, ਢੱਕ ਕੇ ਰੱਖ ਦੇਣਾ ਤਾਂ ਕਿ ਸਵੇਰੇ ਇਹ ਯੂਜ਼ ਹੋਵੇ। ਠੀਕ ਹੈ ਜੀ। ਤੇ ਮੈਂ ਕਿਹਾ ਤੁਹਾਨੂੰ ਦੱਸ ਦਿੰਦੇ ਆ ਕਿ ਹਜੇ ਵੀ ਦੇਖੋ ਜਾਗਦੇ ਪਏ ਆ, ਤੇ ਕਿਉਂਕਿ ਸਾਰਿਆਂ ਨੂੰ ਲੱਗਦਾ ਕਿ ਬੜਾ ਆਸਾਨ ਕੰਮ ਆ ਸੇਵਕਾਈ ਕਰਨਾ। ਆਸਾਨ ਹੈਗੀ ਆ ਅਗਰ ਟੀਮ ਤੁਹਾਡੇ ਨਾਲ ਹੈਗੀ ਆ, ਤੁਹਾਨੂੰ ਕਿਸੇ ਗੱਲ ਦੀ ਚਿੰਤਾ ਨਹੀਂ, ਫਿਰ ਤਾਂ ਆਸਾਨ ਹੀ ਆਸਾਨ ਆ। ਫਿਰ ਤੁਹਾਡਾ ਕੰਮ ਆ ਪ੍ਰੇਅਰ ਕਰਨਾ, ਬਸ ਇੱਕੋ ਹੀ ਕੰਮ। ਪਰ ਜਿੰਨਾ ਤੱਕ ਟੀਮਾਂ ਨਹੀਂ ਹੈਗੀਆਂ, ਓਨਾ ਤੱਕ ਤੁਹਾਨੂੰ ਖੁਦ ਹੀ ਮਿਹਨਤ ਕਰਨੀ ਪਊਗੀ। ਵਚਨ ਕਹਿੰਦਾ, ਮਸੀਹ 'ਚ ਕੀਤੀ ਗਈ ਮਿਹਨਤ ਕਦੀ ਵਿਅਰਥ ਨਹੀਂ ਹੁੰਦੀ। ਅਗਰ ਤੁਸੀਂ ਕੋਈ ਵੀ ਕੰਮ ਕਰਦੇ ਹੋ, ਮਿਹਨਤ ਨਾਲ, ਸ਼ਿੱਦਤ ਨਾਲ, ਦਿਲ ਤੋਂ ਕਰਦੇ ਹੋ, ਤੇ ਉਹ ਕੰਮ ਤੁਹਾਨੂੰ ਸਫਲਤਾ ਦਿੰਦਾ ਹੀ ਦਿੰਦਾ। ਅੱਜ ਦੇਵੇ ਜਾਂ ਕੱਲ੍ਹ ਦੇਵੇ, ਸਫਲਤਾ ਤੁਹਾਨੂੰ ਮਿਲਣੀ ਮਿਲਣੀ। ਤੇ ਠੀਕ ਹੈ, ਮੈਂ ਆਪਣਾ ਕੰਮ ਕਰ ਲੈਂਦੀ ਹਾਂ ਜਿਹੜਾ ਮੇਰਾ ਕੰਮ ਹੈ, ਫਿਰ ਤੁਹਾਨੂੰ ਮਿਲਾਂਗੇ ਸਵੇਰੇ।
ਤੇ ਰਾਤ ਦੇ ਸਮੇਂ ਨਾ ਹੌਲੀ ਹੌਲੀ ਕੰਮ ਕਰੀਦਾ ਕਿ ਬਰਤਨ ਨਾ ਕਿਤੇ ਡਿੱਗ ਨਾ ਜਾਏ, ਕਿਉਂਕਿ ਸਾਰੇ ਸੁੱਤੇ ਤੇ ਮੇਰੇ ਕਾਰਨ ਕੋਈ ਡਿਸਟਰਬ ਨਾ ਹੋ ਜਾਏ, ਇਸ ਲਈ ਮੈਂ ਆਪਣਾ ਕੰਮ ਕਰੀ ਜਾਵਾਂ ਤੇ ਉਹ ਆਪਣਾ ਕੰਮ ਕਰੀ ਜਾਣ, ਕਿਉਂਕਿ ਉਹਨਾਂ ਨੇ ਫਿਰ 2 ਘੰਟੇ ਬਾਅਦ ਉੱਠਣਾ ਵੀ ਹੈਗਾ ਤੇ ਮਿਡ ਨਾਈਟ ਦੇ ਵਿੱਚ। ਤੇ ਇਸ ਲਈ ਮੈਂ ਨਹੀਂ ਚਾਹੁੰਦੀ ਅਗਰ ਉਹ ਨੀਂਦ ਲੈ ਰਹੇ ਨਾ, ਅੱਛੀ ਤਰ੍ਹਾਂ ਗੂੜ੍ਹੀ ਨੀਂਦ ਲੈ ਲੈਣ। ਤੇ ਔਰਤਾਂ ਤਾਂ ਤੁਹਾਨੂੰ ਪਤਾ ਲਾਸਟ ਵਿੱਚ ਹੀ ਸਭ ਕੁਝ ਕਰਦੀਆਂ ਨੇ, ਤੇ ਸਾਡਾ ਕਦੋਂ ਦਿਨ ਚੜ੍ਹ ਜਾਂਦਾ ਵਾ, ਕਦੋਂ ਰਾਤ ਪੈ ਜਾਂਦੀ ਆ। ਸਾਡਾ ਚਲੋ ਸਾਰੀਆਂ ਭੈਣਾਂ ਦਾ ਇਹੀ ਚੱਲਦਾ ਰਹਿੰਦਾ ਔਰ ਇਹਦੇ ਵਿੱਚ ਹੀ ਸਾਡੀ ਖੁਸ਼ੀ ਵੀ ਹੈ। ਤੇ ਤੁਹਾਨੂੰ ਦੱਸਣਾ ਚਾਹਾਂਗੀ ਕਿ ਇਹ ਜਿਹੜੀ ਕਲਿੱਪਸ ਹੈ ਸ਼ਨੀਵਾਰ ਦੀ ਰਾਤ ਦੀ ਹੈ। ਮੈਂ ਸ਼ੁੱਕਰਵਾਰ ਦਾ ਵਲੋਗ ਵੀ ਬਣਾ ਕੇ ਰੱਖਿਆ ਹੋਇਆ, ਪਰ ਉਹ ਅਪਲੋਡ ਅਜੇ ਨਹੀਂ ਮੈਂ ਕਰ ਪਾਈ। ਮੈਂ ਕਿਹਾ ਚਲੋ ਤੁਹਾਨੂੰ ਸ਼ਨੀਵਾਰ ਦਾ ਵਲੋਗ ਦੇ ਦਿੰਦੀ ਹਾਂ, ਕਿਉਂਕਿ ਸੰਡੇ ਕੱਲ੍ਹ ਵੀਡੀਓ ਨਹੀਂ ਆਈ ਸੀ। ਸੰਡੇ ਕਿਉਂ ਨਹੀਂ ਆਈ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੁੰਦਾ, ਤੇ ਇਸ ਲਈ ਜਿਹੜਾ ਸ਼ਨੀਵਾਰ ਦਾ ਵਲੋਗ ਉਹ ਤੁਹਾਨੂੰ ਮੈਂ ਕੱਲ੍ਹ ਦੇਵਾਂਗੀ। ਇਹ ਅੱਜ ਤੁਸੀਂ ਜਿਹੜਾ ਕੱਲ੍ਹ ਦਾ ਉਹ ਅੱਜ ਤੁਸੀਂ ਦੇਖੋ, ਇੰਜੋਏ ਕਰੋ ਔਰ ਲਾਈਕ, ਫਿਰ ਤੋਂ ਕਹਿੰਦੀ ਹਾਂ ਕਿ ਲਾਈਕ ਜ਼ਰੂਰ ਕਰ ਦਿਓ, ਆਪਣੇ ਮੈਸੇਜ ਵੀ ਜ਼ਰੂਰ ਇਨਬਾਕਸ ਵਿੱਚ ਦੇਣੇ ਆ ਤਾਂ ਕਿ ਮੈਨੂੰ ਪੜ੍ਹ ਕੇ ਅੱਛਾ ਲੱਗੇ ਕਿ ਤੁਹਾਨੂੰ ਸਾਡੇ ਵਲੋਗ ਅੱਛੇ ਲੱਗ ਰਹੇ ਨੇ, ਪਰਿਵਾਰਿਕ ਵਲੋਗ ਨੇ ਤੇ ਤੁਹਾਨੂੰ ਅੱਛੇ ਲੱਗ ਰਹੇ ਨੇ। ਠੀਕ ਹੈ ਜੀ।
ਤੇ ਹੁਣ ਸਵੇਰ ਦਾ ਵੇਲਾ ਹੋ ਗਿਆ ਔਰ ਸਾਰੀ ਟੀਮ ਵੀ ਘਰ ਪਹੁੰਚ ਚੁੱਕੀ ਹੈ ਤੇ ਮੈਂ ਹਜੇ ਉੱਥੇ ਹੀ ਹਾਂ। ਤੁਹਾਨੂੰ ਪਤਾ ਕਿ ਕਿਉਂਕਿ ਮੈਨੂੰ ਘਰ ਦੇ ਕੰਮ ਵੀ ਕਰਨੇ ਪੈਂਦੇ ਨੇ। ਤੇ ਟੀਮ ਤਿਆਰ ਹੋ ਕੇ ਆ ਚੁੱਕੀ ਹੈ ਔਰ ਮੇਰਾ ਬੇਟਾ ਪ੍ਰਿੰਸ, ਤੁਸੀਂ ਦੇਖ ਸਕਦੇ ਹੋ, ਖੁਦਾ ਦੀ ਮਹਿਮਾ ਕਰਦਾ ਹੋਇਆ। ਉਹ ਰਿਹਾਸਲ ਕਰ ਰਹੇ ਨੇ, ਜੋ ਉਹਨਾਂ ਨੇ ਚਰਚ ਵਿੱਚ Song ਬੋਲਣੇ ਨੇ। ਉਹ ਟੀਮ ਆਣ ਕੇ ਸੁਬਾਹ ਆਣ ਕੇ ਰਿਹਾਸਲ ਕਰਦੇ ਆ ਸਾਰੇ ਜਣੇ ਇਕੱਠੇ ਹੋ ਕੇ ਔਰ ਮੈਨੂੰ ਗਾ ਕੇ ਦੱਸਦੇ ਆ। ਅਗਰ ਕੋਈ ਕਮੀ ਹੋਏ ਤਾਂ ਮੈਂ ਇਹਨਾਂ ਨੂੰ ਦੱਸਦੀ ਹਾਂ ਕਿ ਇਹ ਕਮੀ ਇੱਦਾਂ ਵਾ, ਇਹਨੂੰ ਇਸ ਤਰ੍ਹਾਂ ਇਸ ਕਮੀ ਨੂੰ ਦੂਰ ਕਰਨਾ। ਔਰ ਕਿਹੜਾ Song ਇਹਨਾਂ ਨੇ ਸਿਲੈਕਟ ਕੀਤਾ, ਉਹ Song ਵੀ ਮੈਂ ਧਿਆਨ ਨਾਲ ਦੇਖਦੀ ਹਾਂ। ਅਗਰ ਉਹ ਮੈਨੂੰ ਪਸੰਦ ਆ ਗਿਆ ਕਿ ਇਹ Song ਸਹੀ ਹੈ, ਤਾਂ ਫਿਰ ਉਹ Song ਇਹਨਾਂ ਨੂੰ ਦਿੱਤਾ ਜਾਂਦਾ ਕਰਨ ਦੇ ਲਈ। ਅਗਰ ਮੈਨੂੰ ਅੱਛਾ ਨਹੀਂ ਲੱਗਾ ਕਿ ਇਹ Song ਅੱਛਾ ਨਹੀਂ ਹੈ, ਅੱਜ ਇਹ ਬੋਲਣਾ ਸਹੀ ਨਹੀਂ ਹੈ, ਤਾਂ ਇਹਨੂੰ ਨੈਕਸਟ ਬੋਲਾਂਗੇ, ਤਾਂ ਇਹਨਾਂ ਨੂੰ ਦੱਸ ਦਿੱਤਾ ਜਾਂਦਾ ਕਿ ਨਹੀਂ, ਇਹਦੀ ਜਗ੍ਹਾ 'ਤੇ ਕੋਈ ਹੋਰ Song ਤੁਸੀਂ ਬੋਲੋ। ਅਤੇ ਇਸੇ ਤਰ੍ਹਾਂ ਸਾਰੀਆਂ ਤਿਆਰੀਆਂ ਹੁੰਦੀਆਂ ਨੇ ਇਹ ਰਵੀਵਾਰ ਦੇ ਦਿਨ, ਸੰਡੇ ਦੇ ਦਿਨ। ਅਤੇ ਮੈਂ ਦੇਖ ਸਕਦੇ ਹੋ ਮੇਰੀ ਇਹ ਛੋਟੇ ਛੋਟੇ ਬੱਚੇ ਜੋ ਵਰਸ਼ਿਪ ਕਰਦੇ ਨੇ, ਖੁਦਾ ਦੇ ਨਾਮ ਨੂੰ ਮਹਿਮਾ ਦਿੰਦੇ ਨੇ। ਅਤੇ ਦੇਖੋ, ਐਤਵਾਰ ਦਾ ਦਿਨ ਸਾਰੇ ਦੁਨੀਆਂ ਦੇ ਵਿੱਚ ਰੈਸਟ ਦਾ ਦਿਨ ਮੰਨਿਆ ਜਾਂਦਾ ਕਿ ਇਸ ਦਿਨ ਸਾਰੇ ਲੋਕ ਛੁੱਟੀ ਕਰਦੇ ਨੇ, ਰੈਸਟ ਕਰਦੇ ਨੇ, ਫੈਮਿਲੀ ਪਰਿਵਾਰ ਇੰਜੋਏ ਕਰਦਾ ਹੈ। ਸਹੀ ਗੱਲ ਹੈ, ਇਹ ਦਿਨ ਰੈਸਟ ਦਾ ਦਿਨ ਆ, ਪਰ ਬਾਈਬਲ ਦੇ ਅਨੁਸਾਰ ਇਹ ਦਿਨ ਆਰਾਮ ਦਾ ਦਿਨ ਹੈ। ਅਤੇ ਇਹ ਆਰਾਮ ਦਾ ਮਤਲਬ ਕੀ ਹੁੰਦਾ ਹੈ ਕਿ ਪਰਮੇਸ਼ਰ ਦੇ ਘਰ ਜਾਣਾ, ਪਵਿੱਤਰ ਸਥਾਨਾਂ 'ਤੇ ਜਾਣਾ ਔਰ ਉੱਥੇ ਜਾ ਕੇ ਪਰਮੇਸ਼ਰ ਨੂੰ ਮਹਿਮਾ ਦੇਣੀ ਅਤੇ ਪੂਰੇ ਹਫ਼ਤੇ ਵਿੱਚ ਜੋ ਅਸੀਂ ਕੀਤਾ ਹੁੰਦਾ ਉਹਦੇ ਲਈ thanks giving ਕਰਨੀ ਆ ਕਿ ਪੂਰੇ ਹਫ਼ਤੇ ਪਰਮੇਸ਼ਰ ਨੇ ਸਾਨੂੰ ਸਾਂਭਿਆ, ਸਾਡੇ ਬੱਚਿਆਂ ਨੂੰ, ਪਰਿਵਾਰਾਂ ਨੂੰ, ਕਾਰੋਬਾਰਾਂ ਨੂੰ ਸਾਨੂੰ ਸਾਂਭਿਆ ਹੋਇਆ। ਅਤੇ ਅਗਲੇ ਹਫ਼ਤੇ ਨੂੰ ਫਿਰ ਤੋਂ ਅਸੀਂ ਉਸੇ ਪਰਮੇਸ਼ਰ ਸਨਮੁਖ ਜਾ ਕੇ ਮੰਗਣਾ ਹੁੰਦਾ ਕਿ ਪ੍ਰਭੂ, ਅਗਲੇ ਹਫ਼ਤੇ ਵੀ ਇੱਦਾਂ ਹੀ ਸੰਭਾਲ ਕੇ ਰੱਖਣਾ, ਆਪਣੀ ਕੇਅਰ, ਆਪਣੀ ਸੁਰੱਖਿਆ ਬਣਾ ਕੇ ਰੱਖਣਾ। ਅਤੇ ਇਹ ਹੁੰਦਾ, ਪਰ ਲੋਕ ਐਤਵਾਰ ਨੂੰ ਫੈਮਿਲੀ ਨਾਲ ਇੰਜੋਏ ਕਰਦੇ ਨੇ, ਘਰਾਂ ਵਿੱਚ ਭੈਣਾਂ ਆਪਣੇ ਕੰਮਾਂ ਕਾਜਾਂ ਵਿੱਚ ਲੱਗੀਆਂ ਰਹਿੰਦੀਆਂ। ਉਹ ਨਹੀਂ, ਮਤਲਬ ਕਿ ਰੱਬ ਦੇ ਘਰ ਜਾਓ ਅਤੇ ਰੱਬ ਦੇ ਘਰ ਜਾ ਕੇ ਬੰਦਗੀ ਕਰੋ, ਰੱਬ ਨੂੰ thanks ਦੇਵੋ ਕਿ ਉਹ ਰੱਬ ਸਾਨੂੰ ਸੰਭਾਲ ਕੇ ਰੱਖਦਾ। ਐਤਵਾਰ ਦਾ ਮਤਲਬ ਇਹ ਹੁੰਦਾ। ਪਰ ਅੱਜ ਲੋਕੀ ਨਾ ਸੰਸਾਰ ਵਿੱਚ ਜ਼ਿਆਦਾ ਖੁੱਭ ਚੁੱਕੇ ਨੇ, ਉਹਨਾਂ ਨੂੰ ਲੱਗਦਾ ਇੱਕ ਦਿਨ ਤਾਂ ਛੁੱਟੀ ਮਿਲਦੀ ਆ, ਆਰਾਮ ਮਿਲਦਾ, ਇਸ ਦਿਨ ਆਰਾਮ ਕਰੀਏ। ਨਹੀਂ, ਇਸ ਦਿਨ ਆਰਾਮ ਨਹੀਂ ਕਰਨਾ ਹੁੰਦਾ, ਇਸ ਦਿਨ ਰੱਬ ਦੇ ਘਰ ਜਾ ਕੇ ਬੰਦਗੀ ਕਰਨੀ ਹੁੰਦੀ ਹੈ।
ਯਿਸੂ ਦਾ ਏ, ਉਹ ਹੱਥ ਯਿਸੂ ਦਾ ਏ, ਯਿਸੂ ਦਾ ਏ, ਉਹ ਹੱਥ ਯਿਸੂ ਦਾ ਏ, ਉਹ ਹੱਥ ਯਿਸੂ ਦਾ ਏ, ਉਹ ਹੱਥ ਯਿਸੂ ਦਾ ਏ। ਹਾਲੇਲੂਇਆ। ਜਿਹਨੇ ਆਦਮ ਦਾ ਪੁੱਤਰ। ਬੱਲੇ ਬੱਲੇ ਯਿਸੂ ਤੇਰੀ ਬੱਲੇ ਬੱਲੇ, ਲੱਗੇ ਸ਼ੈਤਾਨ ਤੂੰ ਪੈਰਾਂ ਥੱਲੇ। ਬੱਲੇ ਬੱਲੇ ਯਿਸੂ ਤੇਰੀ ਬੱਲੇ ਬੱਲੇ, ਤੂੰ ਪੈਰਾਂ ਥੱਲੇ।
ਏਦਾਂ ਦੀ ਵਰਸ਼ਿਪ ਚਾਹੀਦੀ ਆ।
ਆਪਣੀ ਅੱਖਾਂ ਨੂੰ ਬੰਦ ਕਰਕੇ ਸਭ ਜਨ ਪ੍ਰਾਰਥਨਾ ਦੇ ਵਿੱਚ, ਸਭ ਜਨ ਆਰਾਧਨਾ ਦੇ ਵਿੱਚ, ਵਰਸ਼ਿਪ ਦੇ ਵਿੱਚ, ਕਿਉਂਕਿ ਅੱਜ ਤੁਹਾਨੂੰ ਦਿਨ ਦਾ ਤੁਸੀਂ ਚੱਖਣਾ ਚਾਹੁੰਦੇ ਹੋ ਤੇ ਵਰਸ਼ਿਪ, ਵਰਸ਼ਿਪ।
ਪਾਕ ਰੂਹ ਦੀ ਹਜ਼ੂਰੀ ਏ ਕਮਾਲ ਹੁੰਦੀ ਉੱਥੇ ਜਿੱਥੇ ਯਿਸੂ ਦਾ ਜਲਾਲ। ਨਾ ਕੋਈ ਦੁਖੀ, ਨਾ ਕੋਈ ਰਹਿਣਾ ਏ ਬਿਮਾਰ, ਨਾ ਕੋਈ ਦੁਖੀ, ਨਾ ਕੋਈ ਰਹਿਣਾ ਏ ਬਿਮਾਰ, ਤੇ ਸਾਰਾ ਜਾਂਦਾ ਯਿਸੂ ਨੂੰ ਜਲਾਲ, ਤੇ ਸਾਰਾ ਜਾਂਦਾ ਯਿਸੂ ਨੂੰ ਜਲਾਲ। ਪਾਕ ਰੂਹ ਦੀ ਹਜ਼ੂਰੀ।
ਤੇ ਤੁਹਾਨੂੰ ਵਲੋਗ ਕਿੱਦਾਂ ਦਾ ਲੱਗ ਰਿਹਾ, ਲਾਈਕ ਜ਼ਰੂਰ ਕਰਿਓ, ਮੈਨੂੰ ਦੱਸ ਕੇ ਮਤਲਬ ਮੈਸੇਜ ਜ਼ਰੂਰ ਕਰੋ, ਤਾਂ ਕਿ ਜਦ ਮੈਸੇਜ ਤੁਸੀਂ ਕਰਦੇ ਹੋ ਮੈਂ ਪੜ੍ਹਦੀ, ਮੈਨੂੰ ਬਹੁਤ ਅੱਛਾ ਲੱਗਦਾ ਕਿ ਤੁਹਾਨੂੰ ਸਾਡੇ ਵਲੋਗ ਅੱਛੇ ਲੱਗ ਰਹੇ ਆ। ਤੇ ਤੁਸੀਂ ਕਲੀਸਿਆ ਵੀ ਦੇਖ ਸਕਦੇ ਹੋ, ਕਲੀਸਿਆ ਵੀ ਪੂਰੇ ਇੰਜੋਏ ਦੇ ਵਿੱਚ ਹੈ ਸੰਡੇ ਰਵੀਵਾਰ ਦੇ ਦਿਨ ਦੇ ਵਿੱਚ, ਕਿਉਂਕਿ ਇਹ ਰਵੀਵਾਰ ਦਾ ਦਿਨ ਲੋਕਾਂ ਲਈ ਸਿਰਫ ਸੌਣ ਵਾਲਾ ਦਿਨ ਹੋਵੇਗਾ, ਰੈਸਟ ਕਰਨ ਵਾਲਾ ਦਿਨ ਹੋਏਗਾ, ਪਰ ਇੱਕ ਮਸੀਹ ਦੇ ਲਈ ਸੌਣ ਵਾਲਾ ਤੇ ਰੈਸਟ ਵਾਲਾ ਦਿਨ ਨਹੀਂ ਹੈ, ਖੁਦਾ ਦੀ ਇਬਾਦਤ ਕਰਨ ਵਾਲਾ ਦਿਨ ਹੈ। ਕਿਉਂਕਿ ਪ੍ਰਭੂ ਨੇ ਸਾਨੂੰ, ਖੁਦਾ ਨੇ ਸਾਨੂੰ, ਰੱਬ ਨੇ ਸਾਨੂੰ ਪੂਰਾ ਹਫ਼ਤਾ ਸੰਭਾਲਿਆ ਔਰ ਇਸ ਹਫ਼ਤੇ ਵਿੱਚ ਅਸੀਂ ਫਿਰ ਅਗਲੇ 'ਚ ਸ਼ਾਮਲ ਹੋਣ ਵਾਲੇ ਹਾਂ ਤੇ ਪ੍ਰਭੂ ਦੀ ਇਬਾਦਤ ਕਰਦੇ ਹਾਂ ਤੇ thanks giving ਕਰਦੇ ਹਾਂ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਸਾਨੂੰ ਸੰਭਾਲਣ ਦੇ ਲਈ, ਸਾਡੇ ਪਰਿਵਾਰਾਂ ਨੂੰ ਸੁਰੱਖਿਆ ਦੇਣ ਦੇ ਲਈ, ਕਾਰੋਬਾਰ ਨੂੰ ਸੰਭਾਲਣ ਦੇ ਲਈ। ਅਸੀਂ ਸ਼ੁਕਰਗੁਜ਼ਾਰ ਰਹਿੰਦੇ ਹਾਂ ਤੇ ਅਗਲੇ ਹਫ਼ਤੇ ਲਈ ਵੀ ਸ਼ੁਕਰਗੁਜ਼ਾਰੀ ਕਰੀਦੀ ਹੈ, ਜੋ ਸਾਨੂੰ ਮਿਲਣ ਵਾਲਾ, ਜੋ ਸਾਹ ਸਾਨੂੰ ਮਿਲਣ ਵਾਲੇ ਨੇ, ਉਹਦੇ ਲਈ ਵੀ ਸ਼ੁਕਰਗੁਜ਼ਾਰ ਰਹੀਦਾ। ਤੇ ਟੀਮ ਆਪਣਾ ਰੋਲ ਪਲੇ ਕਰ ਰਹੀ ਹੈ ਇੱਥੇ ਔਰ ਬਹੁਤ ਅੱਛਾ ਲੱਗਦਾ ਕਿ ਜਦੋਂ ਟੀਮ ਸਾਥ ਦਿੰਦੀ ਹੈ। ਔਰ ਦੇਖ ਸਕਦੇ ਹੋ ਤੁਸੀਂ ਛੋਟੇ ਛੋਟੇ ਬੱਚੇ ਕਿੱਦਾਂ ਖੁਦਾ ਦੀ ਮਹਿਮਾ ਦੇ ਲਈ ਅੱਗੇ ਆਉਂਦੇ ਨੇ। ਮੇਰਾ ਸੰਜੂ ਦੇਖ ਲਓ ਕਿੰਨਾ ਜ਼ੋਰ ਸ਼ੋਰ ਨਾਲ ਮਹਿਮਾ ਕਰ ਰਿਹਾ ਤੇ ਕਿੰਨਾ ਕਿਊਟ ਲੱਗ ਰਿਹਾ, ਕਿੰਨਾ ਸੋਹਣਾ ਲੱਗਦਾ। ਸੰਜੂ ਲਈ ਵੀ ਇੱਕ ਲਾਈਕ ਬਣਦਾ ਬਈ, ਲਾਈਕ ਜ਼ਰੂਰ ਕਰ ਦਿਓ ਸੰਜੂ ਦੇ ਵਾਸਤੇ। ਤੇ ਹੁਣ ਅਸੀਂ ਮੀਟਿੰਗ ਅਟੈਂਡ ਕਰਨ ਤੋਂ ਬਾਅਦ ਕਿਤੇ ਗਏ ਸੀ, ਕਿੱਥੇ ਗਏ ਸੀ ਹਸਬੈਂਡ ਵਾਈਫ, ਤੇ ਤੁਹਾਨੂੰ ਦੱਸਦੇ ਹਾਂ, ਉਹਦੇ ਅੱਗੇ ਪਤਾ ਲੱਗੂਗਾ ਕਿ ਖੁਸ਼ਖਬਰੀ ਕਿਹੜੀ ਇੱਕ ਨਵੀਂ ਸਾਡੀ ਫੈਮਿਲੀ ਵਿੱਚ ਆਉਣ ਵਾਲੀ ਹੈ। ਤੁਹਾਨੂੰ ਸਾਰਿਆਂ ਨੂੰ ਅਸੀਂ ਦੱਸਾਂਗੇ ਉਸ ਖੁਸ਼ਖਬਰੀ ਦੇ ਬਾਰੇ, ਉਹ ਤੇ ਤੁਹਾਨੂੰ ਪੂਰਾ ਵਲੋਗ ਦੇਖਣਾ ਪਏਗਾ, ਫੇਰ ਹੀ ਪਤਾ ਲੱਗੂਗਾ ਕਿਹੜੀ ਖੁਸ਼ਖਬਰੀ ਆਉਣ ਵਾਲੀ ਹੈ।
ਜੈ ਮਸੀਹ ਦੀ ਤੇ ਤੁਹਾਡਾ welcome ਆ ਫਿਰ ਤੋਂ ਇੱਕ ਨਵੀਂ ਵੀਡੀਓ ਦੇ ਵਿੱਚ, ਇੱਕ ਨਵੇਂ ਵਲੋਗ ਦੇ ਵਿੱਚ। ਤੇ ਸਵੇਰ ਦਾ ਤੁਹਾਡੇ ਨਾਲ ਮਿਲਣ ਨਹੀਂ ਹੋਇਆ, ਕੋਈ ਗੱਲਬਾਤ ਨਹੀਂ ਸਵੇਰ ਦੀ ਹੋਈ ਕਿ ਅੱਜ ਸੰਡੇ ਸੀ, ਜਿੱਦਾਂ ਤੁਹਾਨੂੰ ਮੈਂ ਰਾਤ ਨੂੰ ਹੀ ਦੱਸ ਦਿੱਤਾ ਸੀ ਸਾਰੀ ਗੱਲ।
ਬਿਜੀ ਸੀ, ਤੁਸੀਂ ਵੀਡੀਓ 'ਚ ਵਿੱਚ ਦੇਖ ਲਿਆ। ਤੇ ਹੁਣ ਅਸੀਂ ਆਏ ਹਾਂ ਕਲੀਸਿਆ ਦੇ ਮੈਂਬਰ ਦੇ ਘਰ, ਜੋ ਚਰਚ ਦੇ ਹੈੱਡ ਨੇ, ਉਹਨਾਂ ਦੇ ਘਰ ਆਏ ਨੇ। ਕੁਛ ਚਰਚ ਦੇ ਨੂੰ ਲੈ ਕੇ ਕੋਈ ਡਿਸਕਸ ਕਰਨੀਆਂ ਨੇ, ਕਿਉਂਕਿ ਤੁਹਾਡੇ ਲਈ ਗੁੱਡ ਨਿਊਜ਼ ਆ ਗਈ ਹੈ ਔਰ ਗੁੱਡ ਨਿਊਜ਼ ਤੁਹਾਨੂੰ ਦਵਾਂਗੇ। ਮੇਰਾ ਵਿਸ਼ਵਾਸ ਉਹ ਗੁੱਡ ਨਿਊਜ਼ ਸੁਣ ਕੇ ਤੁਸੀਂ ਬਹੁਤ ਜ਼ਿਆਦਾ ਖੁਸ਼ ਹੋਗੇ, ਕਿਉਂਕਿ ਜਿਹਦਾ ਨਾਂ ਹੈ ਹੀ ਗੁੱਡ ਨਿਊਜ਼ ਹੈ, ਖੁਸ਼ਖਬਰੀ, ਤੇ ਖੁਸ਼ ਤੇ ਹੋਣਾ ਹੀ ਆ। ਤੇ ਪਾਸਟਰ ਜੀ ਨਾਲ ਹੀ ਨੇ ਔਰ ਸਾਰੇ ਅਸੀਂ ਨਿਕਲ ਆਏ ਹਾਂ। ਤੇ ਫਿਲਹਾਲ ਅਸੀਂ ਉਸ ਜਗ੍ਹਾ 'ਤੇ ਚੱਲੇ ਹਾਂ ਜਿਸ ਜਗ੍ਹਾ 'ਤੇ ਅਸੀਂ ਮੇਨ ਕੰਮ ਆ ਸਾਡਾ, ਅਸੀਂ ਉੱਥੇ ਚੱਲੇ ਹਾਂ ਤੇ ਉੱਥੇ ਜਾ ਕੇ ਤੁਹਾਨੂੰ ਮਿਲਦੇ ਹਾਂ।
ਜਿਸ ਕੰਮ ਲਈ ਆਏ ਸੀ ਉਹ ਕੰਮ ਹੋ ਚੁੱਕਿਆ ਔਰ ਅਸੀਂ ਇਸ ਜਗ੍ਹਾ ਨੂੰ ਦੇਖ ਲਿਆ ਔਰ ਜਗ੍ਹਾ ਸਾਨੂੰ ਪਸੰਦ ਵੀ ਆ ਗਈ ਆ। ਅੱਗੇ ਦੇਖਦੇ ਹਾਂ ਕਿ ਕੀ ਕਰਦੇ ਹਾਂ ਕੁਝ ਦਿਨਾਂ ਤੱਕ, ਤੇ ਤੁਹਾਨੂੰ ਜ਼ਰੂਰ ਨਿਊਜ਼ ਮਿਲੇਗੀ ਕਿ ਇਹ ਜਗ੍ਹਾ ਅਸੀਂ ਖੁੱਲ੍ਹੇ ਵਿੱਚ ਕਿਉਂ ਦੇਖਣ ਆਏ ਹਾਂ, ਕੀ ਕਾਰਨ ਹੈ, ਇਹ ਤੁਹਾਨੂੰ ਅਸੀਂ ਜ਼ਰੂਰ ਦੱਸਾਂਗੇ। ਤੇ ਇਸ ਲਈ ਇਸ ਚੈਨਲ 'ਤੇ ਬਣੇ ਰਹਿਣਾ ਵਾ ਕਿ ਕੀ ਗੁੱਡ ਨਿਊਜ਼, ਕੀ ਖੁਸ਼ਖਬਰੀ ਆਉਣ ਵਾਲੀ ਹੈ ਤੁਹਾਡੇ ਵਾਸਤੇ, ਮੇਰੇ ਵਾਸਤੇ। ਹੁਣ ਅਸੀਂ ਵਾਪਸ ਤੁਰ ਪਏ ਹਾਂ ਘਰ ਨੂੰ ਔਰ ਇਹ ਸੰਡੇ ਦਾ ਹੀ ਵਲੋਗ ਆ। ਮੀਟਿੰਗ ਖਤਮ ਕਰਨ ਤੋਂ ਬਾਅਦ ਅਸੀਂ ਨਿਕਲ ਪਏ ਸੀ ਇੱਕ ਕੰਮ ਦੇ ਲਈ, ਜੋ ਕੰਮ ਬਹੁਤ ਜ਼ਿਆਦਾ ਜ਼ਰੂਰੀ ਸੀ, ਤੇ ਉਸ ਕੰਮ ਨੂੰ ਅਸੀਂ ਕਰਕੇ ਹੁਣ ਵਾਪਸ ਆ ਰਹੇ ਹਾਂ ਤੇ ਬੜੇ ਖੁਸ਼ ਹਾਂ ਕਿ ਉਹ ਕੰਮ ਸਫਲ ਹੋਇਆ ਔਰ ਹਸਬੈਂਡ ਵਾਈਫ ਇੰਜੋਏ ਕਰ ਰਹੇ ਹੈ ਇਸ ਮੌਸਮ ਦਾ ਵੀ। ਔਰ ਸਬਜ਼ੀਆਂ ਅਸੀਂ ਦੇਖ ਰਹੇ ਹਾਂ, ਆਸੇ-ਪਾਸੇ ਹਰਾ ਹਰਾ ਧਨੀਆ ਦੇਖ ਰਹੇ ਹਾਂ ਲੱਗਿਆ ਹੋਇਆ, ਤੇ ਉਹਦੀਆਂ ਗੱਲਾਂ ਚੱਲ ਰਹੀਆਂ ਸੀ ਕਿ ਕਿੰਨਾ ਸੋਹਣਾ ਦੇਖੋ ਇਨਵਾਇਰਮੈਂਟ ਆ, ਕਿੰਨਾ ਸੋਹਣਾ ਧਨੀਆ, ਉਹ ਵੀ ਗੋਭੀ ਦੀ ਸਬਜ਼ੀ। ਮਤਲਬ ਲੋਕੀ ਕਿੱਦਾਂ ਮਤਲਬ ਅੱਜ ਦੇ ਸਮੇਂ ਵਿੱਚ ਆਪਣੀ ਪੈਲੀਆਂ ਦਾ ਫਾਇਦਾ ਲੈ ਰਹੇ ਨੇ।
ਹਰਿਆ ਹਰਿਆ ਧਨੀਆ ਤੁਸੀਂ ਦੇਖ ਸਕਦੇ ਹੋ।
ਔਰ ਇਹ ਦੇਖ ਸਕਦੇ ਹੋ ਤੁਸੀਂ ਹਰਾ ਹਰਾ ਧਨੀਆ। ਔਰ ਪਾਸਟਰ ਜੀ ਧਨੀਆ ਲੈਣ ਵਾਸਤੇ ਗਏ ਨੇ ਔਰ ਆ ਵੀ ਗਏ ਨੇ।
ਤੇ ਪਾਸਟਰ ਜੀ ਧਨੀਆ ਲੈ ਕੇ ਆ ਰਹੇ ਨੇ।
ਇਹ ਵੀ ਗੱਲ ਸਹੀ। ਹਾਂਜੀ ਹਾਂਜੀ।
ਲੈ ਦੇਖ ਲਓ ਧਨੀਆ, ਤਾਜ਼ਾ ਧਨੀਆ ਦੇਖੋ, ਇਹ ਮੁੱਕਣਾ ਥੋੜੀ ਹੈ।
ਧਨੀਆ ਦੇਖੋ ਕਿੰਨਾ ਵਧੀਆ।
ਦੇਖੋ ਕਿੰਨਾ ਸੋਹਣਾ, ਇਹਦੀ ਚਟਨੀ ਬਣਾਓ, ਸਬਜ਼ੀ ਵਿੱਚ ਪਾਓ। ਪਾਸਟਰ ਜੀ ਲੈ ਕੇ ਆਏ ਨੇ ਹੁਣੇ। ਚਲੋ, ਇਹ ਪਿੰਡ 'ਚ ਜ਼ਿਆਦਾਤਰ ਲੋਕ ਸਬਜ਼ੀ ਦਾ ਹੀ ਕੰਮ ਕਰਦੇ ਹਨ। ਹਰੀ ਹਰੀ ਸਬਜ਼ੀ ਤੁਹਾਨੂੰ ਮਿਲੇਗੀ ਇੱਥੇ, ਤਾਜ਼ੀ ਸਬਜ਼ੀ ਇਸ ਪਿੰਡ ਦੇ ਵਿੱਚ ਹੈ। ਅਸੀਂ ਇਹੀ ਗੱਲਾਂ ਕਰਦੇ ਆ ਰਹੇ ਹਾਂ ਕਿ ਦੇਖੋ ਹੈ ਨਾ, ਅੱਜ ਤੁਸੀਂ ਅਗਰ ਤੁਹਾਡੇ ਕੋਲ ਥੋੜ੍ਹੀ ਵੀ ਪੈਲੀ ਹੈਗੀ ਹੈ, ਤੁਸੀਂ ਵਧੀਆ ਰੁਜ਼ਗਾਰ ਕਰ ਸਕਦੇ ਹੋ, ਵਧੀਆ ਰੋਟੀ ਤੁਸੀਂ ਕਮਾ ਸਕਦੇ ਹੋ, ਖਾ ਸਕਦੇ ਹੋ। ਸਾਰੇ ਇਹ ਪਿੰਡ 'ਚ ਸ਼ੁਰੂ ਤੋਂ ਲੈ ਕੇ ਇਹ ਪਿੰਡ ਜਿਹੜਾ ਨਾ, ਆਵੇ ਧਨੀਆ ਦੇਖੋ ਕਿੰਨਾ ਸੋਹਣਾ ਵਾ, ਹੈਂ, ਗ੍ਰੀਨ ਗ੍ਰੀਨ, ਕਿੱਡਾ ਵੱਡਾ ਵੱਡਾ, ਕਿੰਨਾ ਸੋਹਣਾ ਲੱਗਦਾ ਵਾ।
ਕਿੰਨਾ ਪਿਆਰਾ ਧਨੀਆ।
ਅੱਜ ਦੇ ਸਮੇਂ ਵਿੱਚ ਕੋਈ ਵੀ ਇਨਸਾਨ ਭੁੱਖਾ ਨਹੀਂ ਰਹਿ ਸਕਦਾ, ਅਗਰ ਇਨਸਾਨ ਮਿਹਨਤ ਕਰਨ ਵਾਲਾ ਹੈਗਾ ਤਾਂ। ਤੇ ਮਿਹਨਤ ਨੂੰ ਫਲ ਜ਼ਰੂਰ ਲੱਗਦੇ ਨੇ। ਇਹ ਥੋੜ੍ਹੀਆਂ ਪੈਲੀਆਂ ਦੇ ਮਾਲਕ ਹੈ, ਪਰ ਵੱਡਾ ਬੈਨੀਫਿਟ ਕਮਾਉਂਦੇ ਨੇ, ਕਿਉਂਕਿ ਇਹ ਮਿਹਨਤ ਬਹੁਤ ਜ਼ਿਆਦਾ ਕਰਦੇ ਨੇ।
ਥੋੜੀ ਆ ਪਰ ਮਿਹਨਤ ਬੜੀ।
ਮਿਹਨਤ ਬਹੁਤ ਜ਼ਿਆਦਾ।
ਓਰੀਏ ਬੱਚਾ, ਸੋਨਾ, ਪਿਆਰਾ ਬੱਚਾ, ਇਹ ਦੇਖੋ ਮੈਂ ਆਈ ਆ ਤੇ ਦੇਖੋ ਮੈਨੂੰ ਲੱਗਦਾ ਕਿ ਫੇਰ ਕਿਤੇ ਛੱਡ ਕੇ ਮੈਨੂੰ ਚੱਲ ਜਾਣਾ, ਫੇਰ ਕੱਲੀ ਨੂੰ ਛੱਡ ਕੇ ਕਿਤੇ ਚੱਲ ਜਾਣਾ ਤੇ ਮੇਰੀ ਗੋਦੀ ਦੇ ਵਿੱਚ ਬਹਿ ਗਈ ਆਣ ਕੇ।
मम्मी, आपके पर्स में चेक करो, कुछ है। सास बहू साथ में चलते हुए बहुत टाइम के बाद। पर्स में चेक करो क्या है।
ਦੇਖੋ ਕਿ ਮੈਨੂੰ ਛੱਡ ਕੇ ਨਾ ਕਿਤੇ ਜਾਵੇ। ਕਿਤੇ ਨਹੀਂ ਤੈਨੂੰ ਛੱਡ ਕੇ ਜਾਂਦੇ, ਠੀਕ ਹੈ? ਤੈਨੂੰ ਨਹੀਂ ਛੱਡ ਕੇ ਜਾਂਦੇ, ਅਸੀਂ ਬਿਜੀ ਰਹਿੰਦੇ ਆ। ਸਮਝੋ ਸਾਡੀ ਲਾਈਫ ਸਟਾਈਲ ਨੂੰ ਸਮਝੋ, ਠੀਕ ਹੈ? ਠੀਕ ਹੈ। ਔਰ ਇਹ ਚਲ ਜਾਓ, ਜਾਓ ਬਾਹਰ ਜਾਓ, ਅਬ ਬਾਹਰ ਜਾਓ ਨਾ, ਜਾਓ, ਮੇਰੇ ਕੰਮ ਕਰਨੇ, ਰੋਟੀ ਬਣਾਣੀ ਮੈਂ, ਚਲ ਜਾਓ।
ਇਹਨੇ ਏਦਾਂ ਨਹੀਂ ਆਣਾ।
ਜਾਓ। ਨਹੀਂ ਨਹੀਂ ਨਹੀਂ, ਐਸੇ ਨਹੀਂ ਕਰਨਾ। ਜਾਓ ਔਰੇ ਜਾਓ, ਔਰੇ ਜਾਓ, ਬਾਹਰ ਜਾਓ, ਬਾਹਰ ਜਾਓ, ਬਾਹਰ ਜਾਓ, ਸ਼ਾਬਾਸ਼, ਬਾਹਰ ਜਾਓ, ਬਾਹਰ ਜਾਓ,
ਮਮਾ,
ਆ ਜਾਓ ਰੀ।
ਬਾਹਰ ਜਾਓ, ਬਾਹਰ ਜਾਓ। ਅੱਜ ਕਿਉਂ ਲਾਡੀ ਕਰਨ ਦੀ ਨਹੀਂ?
ਆ ਜਾ ਬਾ ਆ ਮੇਰੇ ਨੀ, ਤੁਸੀਂ ਸਵੇਰ ਦੇ ਕੰਮ ਲੱਗੇ ਨਾ।
ਫੇਰ ਦੀ ਮਿਲੀ ਨਹੀਂ ਨਾ ਮੈਂ। ਉਹਦੇ ਕੀ ਆਵਾ ਮਿਲੀ ਨਹੀਂ ਤਾਂ ਕਰਕੇ ਤਾਂ ਲੁੱਚੀਆਂ ਕੀਤੀਆਂ। ਚਲ ਜਾਓ, ਜਾਓ ਫਿਰ, ਜਾਓ, ਜਾਓ।
ਮਮਾ।
ਲਾਡੀ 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 ਲਾਡੀ।
ਜੀ, ਅਮਾ ਧਨੀਆ ਕੱਟਣਾ, ਕੱਦੂ ਕਰਨਾ, ਕੀ ਕਰਨਾ?
ਹਾਂ, ਇਹ ਨਹੀਂ, ਧਨੀਆ ਨਹੀਂ, ਅਸੀਂ ਸਬਜ਼ੀ ਉਹਦੀ ਬਣਾਉਣੀ ਆ, ਫਲੀਆਂ ਦੀ।
ਧਨੀਆ ਕੱਟ। ਫਲੀਆਂ। ਓ ਯਾਰ।
ਤੂੰ ਮਾਰ ਸੰਜੇ, ਤੂੰ ਮਾਰਦਾ ਨਾ ਤਾਂ ਹੀ ਉਹ ਕਰ ਵਿਚਾਰੀ ਨੂੰ ਮੈਨੂੰ ਸ਼ਿਕਾਇਤਾਂ, ਮੈਨੂੰ ਤੁਹਾਡੀ ਸ਼ਿਕਾਇਤਾਂ ਲਗਾਉਂਦੀ ਆ। ਤਾਂ ਮੇਰੇ ਕੋਲ ਪਤਾ ਕਿਉਂ ਆਈ ਸੀ ਉਹ? ਤੁਹਾਡੀ ਸ਼ਿਕਾਇਤ ਲਗਾਉਣ ਦੇ ਲਈ।
ਧੋਣੀ ਆ ਕੀ ਧੋ?
ਤੁਸੀਂ ਮਾਰਿਆ ਸੀ, ਤੁਸੀਂ ਡਾਂਟਿਆ ਸੀ ਇਹਨੂੰ?
ਨਹੀਂ।
ਉਹ ਮੈਨੂੰ ਸ਼ਿਕਾਇਤ ਲਾ ਰਹੀ ਹੈ ਤੁਹਾਡੀ।
ਪ੍ਰਿੰਸ ਨੇ ਡਾਂਟਿਆ।
ਨਹੀਂ।
ਤੁਸੀਂ ਡਾਂਟਿਆ।
ਨਹੀਂ ਡਾਂਟਿਆ।
ਪ੍ਰਿੰਸ ਜੁੱਤੀ ਫੜ।